ਸਤਿ ਸ੍ਰੀ ਅਕਾਲ ਮੇਰੇ ਸਾਰੇ ਪੰਜਾਬੀ ਦਰਸ਼ਕਾਂ ਨੂੰ। ਅੱਜ ਸਾਡੇ ਨਾਲ ਨੇ ਸਰਦਾਰ ਬਲਰਾਜ ਸਿੰਘ ਜੀ ਸਿੱਧੂ ਸਾਹਿਬ, AIG retired Punjab police. ਇਹ ਇੱਕ ਬਹੁਤ ਵਧੀਆ ਪੰਜਾਬੀ ਦੇ ਲੇਖਕ ਹਨ। ਇਹਨਾਂ ਨੇ ਅੱਜ ਤੱਕ ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਹਨ, ਜੋ ਆਮ ਤੌਰ ਤੇ ਕਿਤਾਬਾਂ, ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਹਨ। ਸੋ ਅੱਜ ਸਾਨੂੰ ਇਹ ਦੱਸਣਗੇ ਕਿਹੜੀਆਂ-ਕਿਹੜੀਆਂ ਕਹਾਣੀਆਂ ਲਿਖੀਆਂ ਇਹਨਾਂ ਨੇ, ਕਿਹੜੀ-ਕਿਹੜੀ ਕਿਤਾਬ ਵਿੱਚ ਇਹਨਾਂ ਦੀਆਂ ਕਹਾਣੀਆਂ ਸ਼ਾਮਲ ਹਨ। ਹਾਂਜੀ ਸਰ।
ਸਤਿ ਸ੍ਰੀ ਅਕਾਲ ਸਾਰੇ ਪਿਆਰੇ ਦਰਸ਼ਕਾਂ ਨੂੰ। ਮੇਰਾ ਨਾਮ Balraj Singh Sidhu, ਮੈਂ ਪੰਜਾਬ ਪੁਲਿਸ ਵਿੱਚੋਂ AIG retire ਹੋਇਆ। ਮੇਰੇ ਲੇਖ ਵਗੈਰਾ ਆਮ ਛਪਦੇ ਰਹਿੰਦੇ, ਅਜੀਤ, ਜਗਬਾਣੀ ਵਗੈਰਾ, ਪੰਜਾਬੀ ਜਾਗਰਣ ਤੇ ਪ੍ਰੀਤਲੜੀ ਵਗੈਰਾ 'ਚ। ਇਸ ਤੋਂ ਇਲਾਵਾ ਮੈਂ ਤਿੰਨ ਕਿਤਾਬਾਂ ਵੀ ਲਿਖੀਆਂ ਸੀਗੀਆਂ। ਦੋ ਕਿਤਾਬਾਂ ਗੁਰਦੁਆਰਾ ਸਾਹਿਬਾਨ ਬਾਰੇ ਆ, ਜਿਹੜੇ ਏਸ਼ੀਆ ਦੇ ਗੁਰਦੁਆਰੇ, ਯੂਰਪ, ਆਸਟ੍ਰੇਲੀਆ, ਅਮਰੀਕਾ ਤੇ ਕੈਨੇਡਾ ਦੇ ਗੁਰਦੁਆਰਿਆਂ ਬਾਰੇ ਇਹ ਛਪੀਆਂ ਸੀ ਦੋ ਕਿਤਾਬਾਂ। ਤੀਜੀ ਕਿਤਾਬ ਸੀ ਮੇਰੀ ਆ, ਇਹ 2018 'ਚ ਛਪੀ ਸੀਗੀ। ਇਹ ਪੰਜਾਬ ਦੇ ਲੋਕ ਨਾਇਕ ਜਿਵੇਂ ਸੁੱਚਾ ਸੂਰਮਾ, ਜਿਉਣਾ ਮੌੜ ਤੇ ਕਿੱਸੇ ਜਿਵੇਂ ਹੀਰ ਰਾਂਝਾ ਵਗੈਰਾ, ਉਹਨਾਂ ਦੀ ਸੱਚਾਈ ਬਾਰੇ ਲਿਖਿਆ ਕਿ ਅਸਲ 'ਚ ਕੀ ਹੋਇਆ ਹੋਊਗਾ ਤੇ ਗਵੱਈਏ ਵਗੈਰਾ ਸਾਨੂੰ ਕੀ ਦੱਸਦੇ ਆ।
ਹਾਂਜੀ ਸਰ, ਅੱਜ ਸਾਨੂੰ ਕਿਹਦੇ ਬਾਰੇ ਦੱਸੋਗੇ ਤੁਸੀਂ?
ਅੱਜ ਮੈਂ ਤੁਹਾਨੂੰ ਦੱਸ ਰਿਹਾ ਵਾਂ ਜਿਊਣ ਸਿੰਘ ਮਾਨ ਉਰਫ ਜਿਉਣਾ ਮੌੜ। ਜਿਉਣਾ ਮੌੜ ਸੰਗਰੂਰ ਜ਼ਿਲ੍ਹੇ ਦਾ ਰਹਿਣ ਵਾਲਾ, ਮੌਜੂਦਾ ਸੰਗਰੂਰ ਜ਼ਿਲ੍ਹਾ, ਤੇ ਜਿਸ ਵੇਲੇ ਇਹਦਾ ਜਨਮ ਹੋਇਆ, ਇਹ ਜੀਂਦ ਰਿਆਸਤ ਵਿੱਚ ਸੀਗਾ। ਰਾਜਧਾਨੀ ਉਦੋਂ ਵੀ ਸੰਗਰੂਰ ਸੀ ਤੇ ਮਹਾਰਾਜਾ ਰਣਜੀਤ ਸਿੰਘ ਸੀਗਾ। ਇਹਦੇ ਜ਼ਿੰਦਗੀ ਦੇ ਵਿੱਚ ਜਦੋਂ ਜਿੰਨਾ ਚਿਰ ਇਹ ਡਾਕੇ ਵਗੈਰਾ ਮਾਰਦਾ ਰਿਹਾ, ਇਹਦੀ ਫਾਂਸੀ ਲੱਗੀ, ਉਦੋਂ ਮਹਾਰਾਜਾ ਰਣਜੀਤ ਸਿੰਘ ਇੱਥੇ ਰਾਜ ਕਰਦੇ ਸੀ। ਇਹਦਾ ਜਿਹੜਾ ਪਿੰਡ ਆ, ਉਹ ਮੌੜਾਂ ਪਿੰਡ ਆ। ਇਹ ਤਕਰੀਬਨ 16-17 ਕਿਲੋਮੀਟਰ ਦੀ ਵਾਟ ਤੇ ਆ ਸੰਗਰੂਰ ਤੋਂ ਜੇ ਜਾਈਏ ਆਪਾਂ, ਪਟੜਾ ਦੇ ਖੱਬੇ ਹੱਥ ਮੇਨ ਰੋਡ ਦੇ ਉੱਤੇ ਆਉਂਦਾ। ਜਿਉਣੇ ਮੌੜ ਦਾ ਜਨਮ 1860 ਈਸਵੀ ਦੇ ਲਗਭਗ ਹੋਇਆ ਸੀ। ਇਸ ਦੇ ਬਾਪ ਦਾ ਨਾਮ ਖੜਕ ਸਿੰਘ ਤੇ ਮਾਤਾ ਦਾ ਨਾਮ ਪ੍ਰੇਮ ਕੌਰ ਸੀ। ਜਿਉਣੇ ਹੋਣੀਂ ਤਿੰਨ ਭਰਾ ਸੀ। ਸਭ ਤੋਂ ਵੱਡਾ ਬਿਸ਼ਨਾ, ਫਿਰ ਕਿਸ਼ਨਾ, ਫਿਰ ਜਿਉਣਾ ਤੇ ਇੱਕ ਭੈਣ ਸੀ ਬਿਸ਼ਨੀ ਇਹਨਾਂ ਦੀ। ਬਿਸ਼ਨ ਕੌਰ ਜਾਂ ਬਿਸ਼ਨੀ, ਬਿਸ਼ਨੀ ਛੋਟਾ ਨਾਂ ਸੀ ਉਹਦਾ। ਬਿਸ਼ਨ ਕੌਰ ਜਿਹੜੀ ਸੀ, ਉਹ ਨਾਭੇ ਲਾਗੇ ਇੱਕ ਸੁੱਧੇਵਾਲ ਪਿੰਡ ਆ, ਉੱਥੇ ਵਿਆਹੀ ਹੋਈ ਸੀ ਤੇ ਸ਼ਾਇਦ ਉਹਦਾ ਖਾਨਦਾਨ ਅੱਗੇ ਚੱਲ ਰਿਹਾ। ਇਹਨਾਂ ਤਿੰਨਾਂ ਭਰਾਵਾਂ ਦੇ ਤਾਂ ਬਿਸ਼ਨੇ ਦਾ ਤੇ ਜਿਉਣੇ ਦਾ ਵਿਆਹ ਨਹੀਂ ਸੀ ਹੋਇਆ ਤੇ ਜਿਹੜਾ ਬਿਸ਼ਨਾ ਸੀ ਉਹ ਬੇਔਲਾਦ ਹੀ ਮਰ ਗਿਆ ਸੀ।
ਹਾਂਜੀ ਸਰ, ਮਤਲਬ ਵੀ ਇਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ ਸੀ? ਗਰੀਬੀ ਸੀ ਕਿ ਏਦਾਂ ਮਤਲਬ ਵੀ ਵਧੀਆ ਸੀ ਰਹਿਣ ਸਹਿਣ, ਘਰ ਪਰਿਵਾਰ?
ਇਹ ਮੱਧ ਵਰਗੀ ਕਿਸਾਨ ਸੀਗੇ, 20-22 ਕਿੱਲੇ ਪੈਲੀ ਸੀ ਇਹਨਾਂ ਦੀ, ਪਰ ਤੁਸੀਂ ਉਸ ਵੇਲੇ ਮਾਲਵੇ ਵਿੱਚ ਨਹਿਰਾਂ ਵਗੈਰਾ ਨਹੀਂ ਸੀ ਪੁੱਟੀਆਂ ਗਈਆਂ ਜੀ, ਪਾਣੀ ਦੀ ਕਮੀ ਹੋਣ ਕਰਕੇ ਬਰਸਾਤ ਤੇ ਡਿਪੈਂਡ ਕਰਦਾ ਸੀਗਾ। ਠੀਕ ਸੀ ਜ਼ਿੰਦਗੀ, ਆਪਾਂ ਗਰੀਬ ਵੀ ਨਹੀਂ ਕਹਿ ਸਕਦੇ ਤੇ ਬਹੁਤੇ ਅਮੀਰ ਵੀ ਨਹੀਂ ਕਹਿ ਸਕਦੇ।
ਕਈਆਂ ਥਾਵਾਂ ਤੇ ਦਿਖਾਇਆ ਜਾਂਦਾ ਨਾ, ਇਹ ਬੜਾ ਗਰੀਬ ਸੀ।
ਨਹੀਂ।
ਜਿਉਣੇ ਹੋਣੀਂ ਬੜੇ ਗਰੀਬ ਸੀ।
ਇੰਨਾ ਗਰੀਬ ਨਹੀਂ ਸੀਗੇ।
ਅੱਛਾ।
ਇਹ ਠੀਕ ਖਾਂਦੇ ਪੀਂਦੇ ਸੀਗੇ, ਗੁਜ਼ਾਰਾ ਠੀਕ ਹੁੰਦਾ ਸੀ, ਪਰ ਆਪਾਂ ਉਹ ਨਹੀਂ ਕਹਿ ਸਕਦੇ ਕਿ ਬਹੁਤੇ ਅਮੀਰ ਸੀਗੇ। ਠੀਕ। ਆਮ ਜਿਵੇਂ ਅੱਜ ਕੱਲ੍ਹ ਜੋ ਕਿਸਾਨਾਂ ਦੀ ਹਾਲਤ ਆ, ਉਦੋਂ ਵੀ ਇਹ ਤੋਂ ਵੀ ਮਾੜੀ ਸੀ।
ਜਿਹੜਾ ਕਿਸ਼ਨਾ ਸੀ, ਇਹ ਬਚਪਨ ਤੋਂ ਹੀ ਵੈਲਪੁਣੇ 'ਚ ਪੈ ਗਿਆ ਸੀਗਾ ਤੇ ਜਿਹੜੀ ਸਭ ਤੋਂ ਵੱਡੀ ਇਹਨੇ ਪਹਿਲੀ ਵਾਰਦਾਤ ਕੀਤੀ, ਉਹ ਇਹਨਾਂ ਦੇ ਪਿੰਡ ਦਾ ਚੌਧਰੀ ਸੀਗਾ ਵਾਸਦੇਵ, ਉਹਦੇ ਨਾਲ ਕੀਤੀ ਸੀ। ਵਾਸਦੇਵ ਦੀ ਜ਼ਮੀਨ ਜਾਇਦਾਦ ਚੰਗੀ ਸੀਗੀ ਤੇ ਇੱਕ ਦਿਨ ਇਹਨਾਂ ਦੀ ਮਾਤਾ ਜਿਹੜੀ ਸੀਗੀ ਪ੍ਰੇਮ ਕੌਰ, ਉਹ ਜਿਵੇਂ ਆਪਾਂ ਪਿੰਡਾਂ ਵਿੱਚ ਰਿਵਾਜ ਆ ਵੀ ਕੋਈ ਵੀ ਕਿਸੇ ਦਾ ਸਾਗ ਤੋੜ ਲੇ ਤੇ ਕੋਈ ਸਬਜ਼ੀ ਵਗੈਰਾ ਲੈ ਲਏ, ਘਾਹ ਪੱਠਾ ਲੈ ਲਏ, ਕੋਈ ਨਾ ਨਹੀਂ ਕਰਦਾ। ਪਰ ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਸੀਗੀ ਆਪਣੇ ਨੂੰ ਵਾਸਦੇਵ ਨੂੰ, ਉਹਨੇ ਇਹਦੀ ਮਾਂ ਨੂੰ ਧੱਕੇ ਮਾਰੇ, ਹੋਰ ਬਕਵਾਸ ਕੀਤੀ, ਗੱਲਾਂ ਮਾੜੀਆਂ ਕਹੀਆਂ, ਬੇਇੱਜ਼ਤੀ ਕੀਤੀ, ਮਤਲਬ ਜਾਣ ਕੇ ਉਹ ਜ਼ਿਆਦਾ ਬੇਇੱਜ਼ਤੀ ਕਰ। ਜਦੋਂ ਕਿਸ਼ਨੇ ਨੂੰ ਪਤਾ ਲੱਗਾ ਤੇ ਇਹ ਉਹਦੇ ਘਰ ਜਾ ਵੜਿਆ, ਇਹਨੇ ਉਹਦੀ ਕੁੱਟਮਾਰ ਕੀਤੀ ਤੇ ਉਹਦੀ ਜਿਹੜੀ ਘਰ ਵਾਲੀ ਸੀ ਉਹਦੇ ਸਾਰੇ ਗਹਿਣੇ ਗੱਟੇ ਇਹ ਲੁੱਟ ਕੇ ਤੇ ਫਰਾਰ ਹੋ ਗਿਆ। ਇਹ 4-5 ਸਾਲ ਡਾਕੂ ਬਣਿਆ ਰਿਹਾ ਤੇ ਆਪਣਾ 8-10 ਬੰਦੇ ਸੀ ਨਾਲ ਇਹਦੇ। ਇਹਦੀ ਯਾਰੀ ਸੀਗੀ ਪਿੰਡ ਹਰਿਆਊ ਦਾ ਚੌਧਰੀ ਸੀਗਾ ਅਹਿਮਦ ਖਾਨ ਡੋਗਰ। ਇਹ ਪਿੰਡ ਅੱਜ ਕੱਲ੍ਹ ਲਹਿਰੇ ਗਾਗੇ, ਜ਼ਿਲ੍ਹਾ ਸੰਗਰੂਰ 'ਚ ਪੈਂਦਾ। ਹੌਲੀ ਹੌਲੀ ਕਿਸ਼ਨਾ ਮਸ਼ਹੂਰ ਹੁੰਦਾ ਗਿਆ, ਲੋਕਾਂ 'ਚ ਇਹਦਾ ਡਰ ਭੈ ਬਹਿ ਗਿਆ ਤੇ ਜੀਂਦ ਰਿਆਸਤ ਨੇ ਇਹਦੇ ਸਿਰ ਦਾ ਇਨਾਮ 500 ਰੁਪਇਆ ਰੱਖ ਦਿੱਤਾ ਤੇ ਨਾਲ ਸੋਨੇ ਦੇ ਕੜਿਆਂ ਦੀ ਜੋੜੀ, 2-2 ਤੋਲੇ ਦਾ ਕੜਾ, 4 ਤੋਲੇ ਮਤਲਬ ਸੋਨਾ ਦੇ ਸਿਰ ਤੇ ਦਿੱਤਾ।
ਫੜਿਆ ਗਿਆ ਕਿਸ਼ਨਾ ਬਾਅਦ ਚ ਕਿ ਨਹੀਂ ਪੁਲਿਸ ਵੱਲੋਂ?
ਕਿਸ਼ਨਾ ਤਕਰੀਬਨ 5-6 ਸਾਲ ਡਾਕੂ ਰਿਹਾ ਤੇ ਕਹਿੰਦੇ ਆ ਕਿ 2 ਘੜੇ ਸੋਨੇ ਦੇ ਗਹਿਣਿਆਂ ਦੇ ਭਰ ਗਏ ਸੀ ਇਹਦੇ ਡੋਗਰ ਦੇ ਕੋਲ ਜਿਹੜੇ ਸੀਗੇ, ਇਹਨੇ ਅਮਾਨਤ ਰੱਖੀ ਸੀ।
ਠੀਕ ਹੈ।
ਉਹ ਜਦੋਂ ਸੋਨਾ ਹੋ ਗਿਆ ਕਾਫੀ ਜ਼ਿਆਦਾ ਤਾਂ ਉਧਰੋਂ ਇਨਾਮ ਰੱਖਤਾ 500 ਰੁਪਈਆ। 500 ਰੁਪਈਆ ਬਹੁਤ ਵੱਡੀ ਰਕਮ ਸੀ ਉਦੋਂ। ਸੋਨੇ ਦੇ ਕੜਿਆਂ ਦੀ ਜੋੜੀ ਰੱਖਤੀ ਤੇ ਜਿਹੜਾ ਡੋਗਰ ਸੀ ਇਹਦਾ ਮਨ ਬੇਈਮਾਨ ਹੋ ਗਿਆ। ਕਿਸ਼ਨੇ 'ਚ ਇੱਕ ਭੈੜੀ ਆਬਾਦੀ ਸੀ ਬਹੁਤ ਜ਼ਿਆਦਾ, ਇਹ ਸ਼ਰਾਬ ਬਹੁਤ ਪੀਂਦਾ ਸੀ। ਸੋ ਇੱਕ ਦਿਨ ਇਹਨੂੰ ਸ਼ਰਾਬੀ ਕਰਕੇ ਉਹਨੇ ਮੰਜੀ ਨਾਲ ਬੰਨ੍ਹਤਾ ਤੇ ਪੁਲਿਸ ਨੂੰ ਬੁਲਾ ਕੇ ਤੇ ਇਹਨੂੰ ਫੜਾ ਦਿੱਤਾ। ਇਹਦਾ ਸੰਗਰੂਰ ਕਚਹਿਰੀ 'ਚ ਕੇਸ ਚੱਲਿਆ ਤੇ ਇਹਨੂੰ 20 ਸਾਲ ਵਾਸਤੇ ਕਾਲੇ ਪਾਣੀ ਦੀ ਸਜ਼ਾ ਹੋ ਗਈ। ਉਸ ਸਮੇਂ ਜਿਹੜਾ ਜਿਉਣਾ ਵਾ ਉਹ ਕੋਈ 20-22 ਸਾਲ ਦਾ ਸੀਗਾ ਤੇ ਉਹ ਉਸ ਧਾਰਮਿਕ ਸੁਭਾਅ ਦਾ ਸੀ, ਇਸ ਕਰਕੇ ਇਹਨਾਂ ਦੇ ਪਿੰਡ ਬਾਬਾ ਦੁੱਧਾਧਾਰੀ ਦਾ ਡੇਰਾ ਸੀ, ਉੱਥੇ ਉਹ ਸੇਵਾ ਕਰਦਾ ਹੁੰਦਾ ਸੀ। ਹੁਣ ਅੱਜ ਕੱਲ੍ਹ ਉੱਥੇ ਬਹੁਤ ਵੱਡਾ ਵਧੀਆ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ। ਇੱਕ ਦਿਨ ਗਰਮੀਆਂ ਦੇ ਦਿਨ ਸੀ ਤੇ ਪਿੰਡ ਵਿੱਚ ਦੋ ਸਕੀਆਂ ਭੈਣਾਂ ਦੀ ਬਰਾਤ ਉਤਰੀ ਹੋਈ ਸੀ। ਉਹ ਪਿੰਡ ਦੀ ਧਰਮਸ਼ਾਲਾ ਵਿੱਚ ਉਹਨਾਂ ਦਾ ਪੜਾਅ ਸੀ। ਉਹ ਜਿਹੜੇ ਵਿਆਹੁਣ ਵਾਲੇ ਸੀ ਉਹ ਵੀ ਦੋ ਸਕੇ ਭਰਾ ਹੀ ਸੀਗੇ ਜਿਹੜੇ ਵਿਆਹੁਣ ਵਾਸਤੇ ਆਏ ਸੀਗੇ। ਉਦੋਂ ਛੋਟੀ ਉਮਰ 'ਚ ਵਿਆਹ ਹੋ ਜਾਂਦਾ, ਕੋਈ 10 12 12 13 13 ਸਾਲ ਦੀ ਉਮਰ ਹੋਊਗੀ। ਤੇ ਕੁਛ ਬਰਾਤੀ ਜਿਹੜੇ ਆ ਉਹ ਉਹਨਾਂ ਨੇ ਜਦੋਂ ਵੇਖਿਆ ਡੇਰੇ ਵਿੱਚ ਠੰਡੀ ਛਾਂ ਵਾ ਤੇ ਉਹ ਉੱਥੇ ਖੂਹ ਦੇ ਉੱਤੇ ਉਹਨਾਂ ਪਾਣੀ ਲੈ ਲਿਆ ਤੇ ਉੱਥੇ ਛਾਵੇਂ ਬਹਿ ਗਏ, ਉਹ ਸ਼ਰਾਬ ਪੀਣ ਲੱਗ ਪਏ। ਜਿਹੜਾ ਬਾਬਾ ਸੀ ਉਦੋਂ ਕਾਫੀ ਬਜ਼ੁਰਗ ਸੀਗਾ ਤੇ ਜਿਉਣਾ ਵੀ ਉੱਥੇ ਹਾਜ਼ਰ ਸੀਗਾ। ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਇੱਥੇ ਧਾਰਮਿਕ ਸਥਾਨ ਹੈ, ਇੱਥੇ ਸ਼ਰਾਬ ਪੀਣੀ ਮਨਾ, ਤੁਸੀਂ ਇੱਥੋਂ ਜਾਓ ਤੁਸੀਂ। ਉਹ ਕੁਛ ਪਹਿਲੋਂ ਵੀ ਸ਼ਰਾਬੀ ਹੋਣੇ ਆ, ਉਹਨਾਂ ਨੇ ਬਾਬੇ ਨਾਲ ਵੀ ਬਦਤਮੀਜ਼ੀ ਕੀਤੀ, ਜਿਉਣੇ ਨਾਲ ਵੀ ਬਦਤਮੀਜ਼ੀ ਕੀਤੀ ਤੇ ਜਿਉਣੇ ਨੇ ਡਾਂਗ ਫੜ ਕੇ ਉਹਨਾਂ ਨੂੰ ਅੱਗੇ ਲਾ ਲਿਆ। ਉਹ ਜਦੋਂ ਭੱਜ ਕੇ ਧਰਮਸ਼ਾਲਾ 'ਚ ਵੜੇ ਇਹ ਜਿਹੜਾ ਜਿਊਣਾ ਸੀਗਾ, ਇਹ ਪਿੱਛੇ ਹੀ ਉਹਨਾਂ ਧਰਮਸ਼ਾਲਾ ਹੀ ਵੜ ਗਿਆ। ਉੱਥੇ ਜਿਹੜਾ ਅੱਗੇ ਆਇਆ, ਇਹਨੇ ਕੁੱਟ ਘੱਤਿਆ।
ਵਿਖਾਇਆ ਜਾਂਦਾ ਵਾ ਫਿਲਮਾਂ ਕਹਾਣੀਆਂ 'ਚ ਦੱਸਿਆ ਜਾਂਦਾ ਵੀ ਉੱਥੇ ਕਿਸ਼ਨੇ ਨੇ ਕੁੱਟੇ ਸੀ ਬੰਦੇ ਜਿਹੜੇ ਬਰਾਤੀ ਆਏ।
ਨਹੀਂ, ਕਿਸ਼ਨੇ ਨਹੀਂ ਸੀ ਕੁੱਟੇ, ਕਿਸ਼ਨਾ ਤੋਂ ਉਦੋਂ ਗ੍ਰਿਫਤਾਰ ਹੋ ਚੁੱਕਾ ਸੀਗਾ।
ਠੀਕ ਹੈ ਜੀ।
ਇਹ ਇਹਨੇ ਜਿਊਣੇ ਨੇ ਕੁੱਟੇ ਸੀਗੇ। ਤੇ ਬਾਕੀ ਬਰਾਤੀ ਭੱਜ ਗਏ, ਜਿਹੜੇ ਲਾੜੇ ਸੀਗੇ ਵਿਆਹੁਣ ਵਾਲੇ ਬੱਚੇ, ਉਹ ਨਹੀਂ ਭੱਜ ਸਕੇ।
ਅੱਛਾ।
ਤੇ ਉਹਨਾਂ ਨੇ ਕੀ ਕੀਤਾ ਵੀ ਡਰ ਦੇ ਮਾਰਿਆਂ ਨੇ ਆਪਣੇ ਸੋਨੇ ਦੇ ਕੈਂਠੇ ਲਾਹ ਕੇ ਇਹਦੇ ਹਵਾਲੇ ਕਰ ਦਿੱਤੇ,
ਅੱਛਾ, ਆਪੇ ਹੀ ਲਾਹ ਕੇ ਦੇ ਦਿੱਤੇ ਜਿਉਣੇ ਨੇ।
ਆਪੇ ਲਾ ਕੇ ਦੇਤੇ ਡਰ ਦੇ ਮਾਰੇ ਨੇ। ਪਰ ਜਿਊਣੇ ਨੂੰ ਨਹੀਂ ਸੀ ਲੈਣੇ ਚਾਹੀਦੇ, ਪਿੰਡ ਦੇ ਜਵਾਈ ਭਾਈ ਸੀਗੇ।
ਠੀਕ ਹੈ ਜੀ।
ਪਰ ਜਦੋਂ ਜ਼ਿੰਦਗੀ ਫਿਰਨੀ ਹੋਵੇ, ਦਿਨ ਫਿਰਨੇ ਹੋਣ ਤਾਂ ਰੱਬ ਕਈ ਵਾਰੀ ਗਲਤੀਆਂ ਕਰਾ ਦਿੰਦਾ।
ਹਾਂਜੀ।
ਇਹਨੇ ਉਹ ਜਿਹੜੇ ਸੀਗੇ ਤੇ ਇਹ ਕੈਂਠੇ ਲੈ ਕੇ ਤੇ ਇਹ ਵੀ ਫਰਾਰ ਹੋ ਗਿਆ। ਕੁਛ ਤਾਂ ਇਹਨੂੰ ਪਿੰਡ ਦੇ ਲੋਕਾਂ ਦੀਆਂ ਲਾਹਨਤਾਂ ਦਾ ਡਰ ਸੀਗਾ ਵੀ ਤੂੰ ਪਿੰਡ ਦੇ ਜਵਾਈ ਭਾਈ ਲੁੱਟ ਲਏ, ਤੇ ਕੁਛ ਇਹਨੂੰ ਆਪਣਾ ਪੁਲਿਸ ਦਾ ਡਰ ਪੈ ਗਿਆ।
ਅੱਛਾ।
ਤੇ ਇਹਨੇ ਵੀ ਆਪਣਾ ਇੱਕ ਗੈਂਗ ਬਣਾ ਲਿਆ, ਇਹਨੇ ਵੀ ਡਾਕੇ ਮਾਰਨੇ ਸ਼ੁਰੂ ਕਰ ਦਿੱਤੇ।
ਠੀਕ ਹੈ ਜੀ।
ਇਹ ਜਿਹੜਾ ਜਿਊਣਾ ਮੌੜ ਆ, ਇਹ ਪੰਜਾਬ ਦੇ ਲੋਕ ਨਾਇਕਾਂ ਵਿੱਚੋਂ ਸਭ ਤੋਂ ਲੰਮਾ ਸਮਾਂ ਇਹ ਸਰਗਰਮ ਰਿਹਾ ਤੇ 18-19 ਸਾਲ ਇਹ ਸਫਲਤਾ ਨਾਲ ਡਾਕੇ ਮਾਰਦਾ ਰਿਹਾ। ਹੁਣ ਉਹਨੂੰ ਇਹ ਪਤਾ ਸੀਗਾ ਵੀ ਜਿਹੜਾ ਹੈਗਾ ਵਾ ਕਿਸ਼ਨਾ, ਉਹ ਜਿਊਣੇ ਡੋਗਰ ਦੇ ਘਰੋਂ ਫੜਿਆ ਗਿਆ, ਪਰ ਉਹਨੂੰ ਇਹ ਨਹੀਂ ਸੀ ਪਤਾ ਇਹਨੂੰ ਵੀ ਇਹਨੂੰ ਡੋਗਰ ਨੇ ਫੜਾਇਆ।
ਠੀਕ ਹੈ ਜੀ।
ਇਹਦੇ ਗਰੋਹ ਦੇ ਵਿੱਚ ਇਹਦਾ ਸ਼ਰੀਕੇ ਵਿੱਚੋਂ ਲੱਗਦਾ ਭਤੀਜਾ ਚਤਰਾ, ਚਨਾਗਰਾ ਪਿੰਡ ਥਾਣਾ ਪਾਤੜਾਂ ਜ਼ਿਲ੍ਹਾ ਪਟਿਆਲੇ ਦਾ ਮਜ਼੍ਹਬੀ ਸਿੱਖ ਅਤਰਾ, ਔਤਾਂ ਵਾਲੀ ਪਿੰਡ ਥਾਣਾ ਕੋਟ ਧਰਮੂ ਜ਼ਿਲ੍ਹਾ ਮਾਨਸਾ ਦਾ ਦੇਵਾ ਚੇਲਾ, ਕਲੀਪੁਰ ਪਿੰਡ ਥਾਣਾ ਸਦਰ ਬੁਢਲਾਡਾ ਜ਼ਿਲ੍ਹਾ ਮਾਨਸਾ ਦਾ ਦੁੱਦੋ ਜੱਟ, ਮੁਕੰਦਾ ਪਚਾਦਾ ਬਚਨਾ ਤੇ ਹੋਰ 10-15 ਦੇ ਸਮੇਤ 10-15 ਡਕੈਤ ਸੀ। ਹੁਣ ਚਤਰੇ ਨੂੰ ਆਮ ਤੌਰ ਤੇ ਸਿੰਗਰਾਂ ਵੱਲੋਂ ਵੀ ਤੇ ਫਿਲਮਾਂ 'ਚ ਵੀ ਮਜ਼੍ਹਬੀ ਸਿੱਖ ਵਿਖਾਇਆ ਜਾਂਦਾ। ਅਸਲ 'ਚ ਅਤਰਾ ਮਜ਼੍ਹਬੀ ਸਿੱਖ ਸੀਗਾ, ਜਿਹੜਾ ਇਹਦਾ ਸਭ ਤੋਂ ਵਫਾਦਾਰ ਸਾਥੀ ਸੀ।
ਕਹਿੰਦੇ ਜਿਊਣੇ ਦਾ ਕਾਫੀ ਡਰ ਪੈ ਗਿਆ ਇਲਾਕੇ 'ਚ।
ਜਿਊਣਾ ਦੇਖੋ ਇੰਨਾ ਲੰਮਾ ਸਮਾਂ ਰਿਹਾ, ਬੜੇ ਵੱਡੇ ਵੱਡੇ ਡਾਕੇ ਮਾਰੇ ਨੇ।
ਹਾਂਜੀ।
ਇਹ ਤਾਂ ਉਸ ਵੇਲੇ ਸਭ ਤੋਂ ਮਸ਼ਹੂਰ ਡਾਕੂ ਸੀਗਾ ਮਾਲਵੇ ਦਾ। ਇਹਦੇ ਸਿਰ ਤੇ ਫਿਰ ਜੀਂਦ ਰਿਆਸਤ ਨੇ ਵੀ 2000 ਰੁਪਇਆ ਇਨਾਮ ਰੱਖਤਾ। ਚਤਰਾ ਜਿਹੜਾ ਇਹ ਵਿੱਚੋਂ ਗੱਲ ਦੱਸਣੀ ਬਣਦੀ ਹੈ, ਇਹ ਚਤਰਾ ਕੈਦ ਕੱਟ ਕੇ ਵਾਪਸ ਆ ਗਿਆ ਸੀ ਆਪਣੇ, ਇਹਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ।
ਠੀਕ ਹੈ ਜੀ।
ਉਹ ਉਸੇ ਨੇ ਲੋਕਾਂ ਨੂੰ ਦੱਸਿਆ ਕਿ ਜਿਹੜੇ ਦੋ ਮਸ਼ਹੂਰ ਡਾਕੇ ਆ ਜਿਨ੍ਹਾਂ ਬਾਰੇ ਸਿੰਗਰ ਬੜਾ ਗਾਉਂਦੇ ਆ, ਇੱਕ ਤਾਂ ਬਾਣੀਆਂ ਦੀ ਜੰਜ ਲੁੱਟਣ ਦਾ ਤੇ ਇੱਕ ਲੌਂਗੋਵਾਲ ਧੀਆਂ ਲੁੱਟਣ ਦਾ। ਅਸਲ ਦੇ ਵਿੱਚ ਇਹ ਦੋਵੇਂ ਕੰਮ ਨਹੀਂ ਸੀ ਕੀਤੇ ਨੇ। ਜੰਜ ਤਾਂ ਖੈਰ ਲੁੱਟਦਾ ਹੀ ਹੋਊਗਾ, ਪਹਿਲੋਂ ਵੀ ਲੁੱਟਦਾ ਹੋਊਗਾ ਜੰਜਾਂ। ਉਸ ਦਿਨ ਇਹਨੇ ਜਦੋਂ ਉਹ ਜੰਜ ਰੋਕੀ, ਇਹ ਬਾਣੀਆਂ ਦੀ ਜੰਜ ਸੀਗੀ ਤੇ ਇਹ ਪਾਤੜਾਂ ਤੋਂ ਆਪਣਾ ਲੌਂਗੋਵਾਲ ਸਮਾਣੇ ਲਾਗੇ ਕਿਸੇ ਪਿੰਡ ਤੋਂ ਵਿਆਹ ਕੇ ਲੜਕੀ ਤੇ ਇਹ ਵਾਪਸ ਜਾ ਰਹੇ ਸੀ ਡੋਲੀ ਲੈ ਕੇ, ਤੇ ਸੁਨਾਮ ਦੇ ਲਾਗੇ ਜਦੋਂ ਬਰਾਤ ਪਹੁੰਚੀ ਤਾਂ ਟਿੱਬਿਆਂ 'ਚ ਜਿਉਣੇ ਮੌੜ ਨੇ ਉਹ ਬਰਾਤ ਘੇਰ ਲਈ। ਇਹ ਜਦੋਂ ਲੁੱਟਮਾਰ ਕਰਦਾ ਡੋਲੀ ਲਾਗੇ ਪਹੁੰਚਿਆ ਤੇ ਉਹ ਲੜਕੀ ਜਿਹੜੀ ਉਹ ਬਹੁਤ ਬਹਾਦਰ ਸੀ ਕੁਦਰਤੀ ਤੌਰ ਤੇ, ਉਹਨੇ ਐਵੇਂ ਫੈਂਟਰ ਮਾਰਦਾ, ਕਹਿੰਦੀ ਤੁਸੀਂ ਨਾ ਮੇਰੀ ਜੰਜ ਲੁੱਟ ਕੇ ਬੜੀ ਵੱਡੀ ਗਲਤੀ ਕਰ ਲਈ ਹੈ, ਤੁਹਾਨੂੰ ਸ਼ਾਇਦ ਪਤਾ ਨਹੀਂ ਮੈਂ ਜਿਉਣੇ ਮੌੜ ਦੀ ਭੈਣ ਹਾਂ।
ਅੱਛਾ। ਠੀਕ ਹੈ।
ਇਹ ਸੁਣ ਕੇ ਜਿਉਣਾ ਮੌੜ ਹੈਰਾਨ ਰਹਿ ਗਿਆ। ਉਹਨੇ ਮੂੰਹ ਤੋਂ ਪੱਲਾ ਲਾਹਿਆ ਤੇ ਉਹਨੂੰ ਕੁੜੀ ਨੂੰ ਪੁੱਛਿਆ ਵੀ ਤੂੰ ਮੈਨੂੰ ਪਛਾਣਦੀ ਆ? ਆਂਦੀ ਤੈਨੂੰ ਨਹੀਂ ਪਛਾਣਦੀ ਮੈਂ। ਕਹਿੰਦਾ ਮੈਂ ਹੀ ਜਿਉਣਾ ਮੌੜ ਹਾਂ।
ਅੱਛਾ, ਪਛਾਣ ਹੈ ਨਹੀਂ ਉਹਨੂੰ ਜਿਉਣੇ ਮੌੜ ਦੀ, ਉਹਨੇ ਉਦਾਂ ਹੀ ਫੈਂਟਰ ਮਾਰਤੀ ਵੀ ਹਾਂ ਮੇਰਾ ਭਰਾ ਵਾ।
ਉਹਨੇ ਵੈਸੇ ਹੀ ਫੈਂਟਰ ਮਾਰਤਾ, ਮੇਰਾ ਭਰਾ ਵਾ, ਉੱਦਾਂ ਹੀ ਜਿਵੇਂ ਡਰਾਉਣ ਵਾਸਤੇ ਫੈਂਟਰ ਮਾਰਦਾ।
ਕਹਿ ਹੀ ਦਿੰਦਾ ਬੰਦਾ ਡਰਾਉਣ ਨੂੰ।
ਇਹਨੇ ਉਹਨੂੰ ਸੱਚੀ ਮੁੱਚੀ ਆਪਣੀ ਮੂੰਹ ਬੋਲੀ ਭੈਣ ਬਣਾ ਲਿਆ ਤੇ ਜੋ ਗਹਿਣਾ ਵੱਟਾ ਲੁੱਟਿਆ ਸੀ ਬਰਾਤ ਤੋਂ ਉਹ ਸਾਰਾ ਵਾਪਸ ਕਰਕੇ ਤੇ ਆਪਣੀ ਹਿਫਾਜ਼ਤ ਵਿੱਚ ਲੌਂਗੋਵਾਲ ਛੱਡ ਕੇ ਆਇਆ ਉਹਨੂੰ।
ਠੀਕ ਹੈ।
ਉਸ ਤੋਂ ਬਾਅਦ ਜਿੰਨਾ ਚਿਰ ਇਹ ਜਿਉਂਦਾ ਰਿਹਾ ਓਨਾ ਚਿਰ ਇਹ ਆਪਣੀ ਭੈਣ ਮਿਸ਼ਨੀ ਦੇ ਨਾਲ ਉਹਨੂੰ ਵੀ ਭੈਣ ਸਮਝਦਾ ਰਿਹਾ ਤੇ ਲੋਹੜੀ ਤੇ ਹੋਰ ਜੋ ਤਿਸ ਤਿਉਹਾਰ 'ਤੇ ਸ਼ਗਨ ਦਿੰਦੇ ਆ ਉਹ ਇਹ ਦਿੰਦਾ ਰਿਹਾ ਉਹਨੂੰ। ਜਿਹੜੇ ਤੀਆਂ ਵਾਲੀ ਗੱਲ ਆ, ਇਹ ਤੀਆਂ ਲੱਗੀਆਂ ਸੀਗੀਆਂ ਉਦੋਂ, ਹੁਣ ਵੀ ਆ ਜਿੱਥੇ ਜਿੱਥੇ ਤੀਆਂ ਲੱਗਦੀਆਂ ਬੀਬੀਆਂ ਗਹਿਣੇ ਗੁਹਣੇ ਪਾ ਕੇ ਜਾਂਦੀਆਂ। ਤੇ ਇਹ ਜਦੋਂ ਡਾਕੂ ਉੱਥੋਂ ਲੰਘਣ ਲੱਗੇ ਲੌਂਗੋਵਾਲ ਜਾਣ ਨੂੰ, ਉਹ ਜਿਹੜੀਆਂ ਕੁੜੀਆਂ ਸੀਗੀਆਂ ਇਹ ਡਰਦੀਆਂ ਮਾਰੀਆਂ ਡਾਕੂਆਂ ਨੂੰ ਵੇਖ ਕੇ ਭੱਜ ਉੱਠੀਆਂ, ਕਿਉਂਕਿ ਡਾਕੂ ਜਿਹੜੇ ਸੀ ਉਹ ਗਹਿਣਾ ਗੱਟਾ ਵੀ ਲੁੱਟ ਲੈਂਦੇ ਸੀ, ਕੁੜੀਆਂ ਨੂੰ ਵੀ ਲੁੱਟ ਲੈ ਜਾਂਦੇ ਸੀ, ਖੇਹ ਖਰਾਬੀ ਕਰਦੇ ਸੀ। ਇਸ ਕਰਕੇ ਉਹਨਾਂ ਨੇ ਭੱਜਦੀਆਂ ਭੱਜਦੀਆਂ ਨੇ ਆਪਣੇ ਜਿਹੜੇ ਗਹਿਣੇ ਸੀ ਉਹ ਲਾਲਾਂ ਕੇ ਸੁੱਟਣੇ ਸ਼ੁਰੂ ਕਰਤੇ ਵੀ ਡਾਕੂ ਜਿਹੜੇ ਆ ਉਹ ਗਹਿਣੇ ਲੁੱਟਣ 'ਚ ਰੁੱਝ ਜਾਣ, ਅਸੀਂ ਸੁੱਖੀ ਸਾਂਦੀ ਪਿੰਡ ਪਹੁੰਚ ਜਾਈਏ।
ਹਾਂਜੀ। ਅੱਛਾ, ਫਿਰ ਤੇ ਮਤਲਬ ਵੀ ਉਹ ਇੱਜ਼ਤ ਕਰਦਾ ਸੀ ਕੁੜੀਆਂ ਧੀਆਂ ਭੈਣਾਂ ਦੀ ਸਾਰੀਆਂ ਦੀ, ਜਿਹੜਾ ਕਿਸੇ ਦੀ ਇੱਜ਼ਤ ਤੇ ਹੱਥ ਨਹੀਂ ਪਾਇਆ ਕਦੀ। ਕਹਿੰਦੇ ਡਾਕੂ ਕੁੜੀਆਂ ਚੁੱਕ ਕੇ ਲੈ ਜਾਂਦੇ ਸੀ।
ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਨਹੀਂ ਲੱਗਾ ਤੇ ਸਾਰੀ ਉਮਰ ਇਸੇ ਕਰਕੇ ਇਹ ਲੋਕ ਨਾਇਕ ਆ।
ਹਾਂਜੀ।
ਜੇ ਇਹੋ ਜਿਹੇ ਕੰਮ ਕਰਦਾ ਤੇ ਇਹਨੂੰ ਕਿੰਨੇ ਲੋਕ ਨਾਇਕ ਕਹਿਣਾ ਸੀਗਾ।
ਠੀਕ ਹੈ। ਹਾਂਜੀ।
ਇਸ ਕਰਕੇ ਜਦੋਂ ਇਹ ਫਿਰ ਲੌਂਗੋਵਾਲ ਆਪਣੀ ਭੈਣ ਦੇ ਘਰ ਗਿਆ, ਗਹਿਣੇ ਨੇ ਇਕੱਠੇ ਕਰ ਲਏ, ਉਹਨੂੰ ਜਾ ਕੇ ਕਹਿੰਦਾ ਵੀ ਇੱਦਾਂ ਇਹ ਗੱਲ ਹੋ ਗਈ ਆ ਵੀ ਮੈਂ ਤਾਂ ਉਹ ਕੁੜੀਆਂ ਡਰਦੀਆਂ ਮਾਰੀਆਂ ਭੱਜ ਗਈਆਂ, ਤੇ ਤੂੰ ਐਂ ਕਰੀ ਪਿਆ ਸਾਰੇ ਗਹਿਣੇ ਜਿਹਦੇ ਹੈਗੇ ਪਛਾਣ ਉਹਨਾਂ ਕੁੜੀਆਂ ਨੂੰ ਉਹਨਾਂ ਦੇ ਵਾਪਸ ਕਰ ਦੇ। ਤੇ ਇੱਕ ਥੈਲਾ ਨੇ ਚਾਂਦੀ ਦੇ ਰੁਪਈਆਂ ਦਾ ਭਰਿਆ ਉਹਨੂੰ ਦੇ ਦਿੱਤਾ।
ਅੱਛਾ।
ਆਂਦਾ ਵੀ ਨਾਲ ਮੇਰੇ ਵੱਲੋਂ 2-2 ਰੁਪਈਏ ਚਾਂਦੀ ਦੇ ਉਹਨੂੰ ਸ਼ਗਨ ਵੀ ਦੇ।
ਠੀਕ ਹੈ।
ਜਦੋਂ ਉੱਧਰ ਜਿਹੜਾ ਕਿਸ਼ਨਾ ਸੀ ਉਹ ਕਾਲੇ ਪਾਣੀ ਕੈਦ ਕੱਟ ਰਿਹਾ ਸੀ। ਉਦੋਂ ਕੋਈ ਕਮਿਊਨੀਕੇਸ਼ਨ ਦਾ ਐਡੇ ਸਾਧਨ ਨਹੀਂ ਸੀ ਹੈਗੇ ਤੇ ਵੈਸੇ ਵੀ ਘੱਟੋ ਘੱਟ ਮੇਰਾ ਖਿਆਲ 600-700 ਕਿਲੋਮੀਟਰ ਪੈਂਦਾ ਸਮੁੰਦਰ ਦੇ ਵਿੱਚ ਉਹ ਅੰਡੇਮਾਨ ਨਿਕੋਬਾਰ, ਕੋਈ ਚਿੱਠੀ ਪੱਤਰੀ ਆਉਂਦੀ ਜਾਂਦੀ ਨਹੀਂ ਹੋਣੀ। ਉੱਥੋਂ ਜਦੋਂ 18 ਕੁ ਸਾਲ ਹੋ ਗਏ ਉਹਨੂੰ ਆਪਣਾ ਕੈਦ ਕੱਟਦੇ ਨੂੰ ਆਪਣੇ ਕਿਸ਼ਨੇ ਨੂੰ, ਤਾਂ ਇੱਕ ਕੈਦੀ ਘੁੰਮਣ ਸਿੰਘ ਭੰਗੂ, ਇਹਦਾ ਪਿੰਡ ਫਲੇੜਾ ਜ਼ਿਲ੍ਹਾ ਸੰਗਰੂਰ ਸੀਗਾ, ਇਹ ਵੀ ਉੱਥੇ ਕੈਦ ਕੱਟ ਰਿਹਾ ਸੀ।
ਹੂੰ।
ਇਹਦੀ ਸਜ਼ਾ ਪੂਰੀ ਹੋ ਗਈ ਸੀ ਤੇ ਇਹ ਪੰਜਾਬ ਨੂੰ ਆ ਰਿਹਾ ਸੀਗਾ।
ਕਿਸ਼ਨੇ ਨੇ ਡੋਗਰ ਦੀ ਗਦਾਰੀ ਜੋ ਵੀ ਸੀਗੀ ਸਾਰਾ ਕੁਝ ਲਿਖ ਕੇ ਇੱਕ ਚਿੱਠੀ ਉਹਨੂੰ ਦੇ ਦਿੱਤੀ ਵੀ ਆਹ ਐਂ ਕਰ, ਮੇਰਾ ਫਲਾਣਾ ਫਲਾਣਾ ਪਿੰਡ ਆ, ਉੱਥੇ ਜਾ ਕੇ ਮੇਰੇ ਭਰਾਵਾਂ ਨੂੰ ਦੇ ਦੀਂ ਤੇ ਜੇ ਉਹਨਾਂ 'ਚ ਹਿੰਮਤ ਹੋਊਗੀ ਤੇ ਉਹ ਮੇਰਾ ਬਦਲਾ ਲੈ ਲੈਣਗੇ, ਨਹੀਂ ਤੇ ਫਿਰ ਰੱਬ ਰਾਖਾ। ਅੱਛਾ, ਉਹਨੂੰ ਇਹ ਪਤਾ ਨਹੀਂ ਸੀਗਾ ਵੀ ਜਿਹੜਾ ਜਿਉਣਾ ਵਾ ਉਹ ਡਾਕੂ ਬਣ ਗਿਆ ਤੇ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ। ਉਹ ਜਦੋਂ ਘੁੰਮਣ ਸਿੰਘ ਪਿੰਡ ਪਹੁੰਚਿਆ ਤਾਂ ਉਦੋਂ ਬਿਸ਼ਨੇ ਦੀ ਮੌਤ ਹੋ ਚੁੱਕੀ ਸੀ। ਉਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਵੀ ਜਿਹੜਾ ਜਿਉਣਾ ਵਾ ਉਹ ਇਸ ਵੇਲੇ ਬੜਾ ਮਸ਼ਹੂਰ ਡਾਕੂ ਬਣ ਚੁੱਕਾ। ਤੇ ਉਹਨੇ ਜਦੋਂ ਉਹਦੇ ਬਾਰੇ ਪਤਾ ਕੀਤਾ ਤਾਂ ਉਹਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਹੰਸ ਡਹਿਰ ਪਿੰਡ ਆ, ਜ਼ਿਲ੍ਹਾ ਜੀਂਦ, ਹਰਿਆਣਾ ਮੌਜੂਦਾ, ਉੱਥੋਂ ਦੀ ਬੀੜ ਵਿੱਚ ਉਹ ਪੜਾਅ ਕਰਕੇ ਬੈਠਾ ਸੀਗਾ। ਉਹ ਜਦੋਂ ਆਪਣਾ ਘੁੰਮਣ ਸਿੰਘ ਉੱਥੇ ਪਹੁੰਚਿਆ ਤੇ ਉਹਨੇ ਚਿੱਠੀ ਦਿੱਤੀ ਇਹਨੂੰ ਆਪਣੇ ਕਿਸ਼ਨੇ ਜਿਉਣੇ ਮੌੜ ਨੂੰ, ਤੇ ਚਿੱਠੀ ਪੜ੍ਹ ਕੇ ਜਿਉਣੇ ਦੇ ਅੱਗ ਲੱਗ ਗਈ ਵੀ ਮੈਂ ਤਾਂ ਹੁਣ ਤੱਕ ਇਹਨੂੰ ਆਪਣੇ ਭਰਾ ਦਾ ਦੋਸਤ ਸਮਝੀ ਗਿਆ ਤੇ ਅਸਲ ਦੇ ਵਿੱਚ ਗਦਾਰ ਹੀ ਇਹ।
ਅੱਛਾ, ਜਿਉਣੇ ਨੂੰ ਪਤਾ ਨਹੀਂ ਵੀ ਇਹ ਡੋਗਰ ਨੇ ਫੜਾਇਆ ਵਾ ਕਿਸ਼ਨੇ ਨੂੰ।
ਉਹਨੂੰ ਇਹ ਪਤਾ ਨਹੀਂ ਸੀ ਡੋਗਰ ਨੇ ਫੜਾਇਆ ਵਾ, ਗੱਲ ਨਿਕਲੀ ਨਹੀਂ ਵਿੱਚੋਂ।
ਅੱਛਾ। ਠੀਕ ਹੈ।
ਉਸੇ ਵੇਲੇ ਉਹਨੇ ਇਹਨੂੰ ਡੋਗਰ ਨੂੰ ਕਤਲ ਕਰਨ ਲਈ ਆਪਣਾ ਫੈਸਲਾ ਕਰ ਲਿਆ ਤੇ ਚਾਰ ਬੰਦੇ ਆਪਣੇ ਜਿਹੜੇ ਸੀਗੇ, ਅਤਰਾ, ਚਤਰਾ, ਦੇਵਾ, ਚੇਲਾ ਤੇ ਦੂਲੋ ਨੂੰ ਨਾਲ ਲੈ ਕੇ ਇਹ ਡੋਗਰ ਦਾ ਕਤਲ ਕਰਨ ਵਾਸਤੇ ਚੱਲ ਪਿਆ। ਰਾਤ ਉਹਨਾਂ ਨੇ ਦੋਦਰਾ ਭਾਦਰਾ ਪਿੰਡ ਆ, ਥਾਣਾ ਬੁਢਲਾਡਾ, ਜ਼ਿਲ੍ਹਾ ਮਾਨਸਾ, ਉੱਥੇ ਨਾਥਾਂ ਦਾ ਡੇਰਾ ਸੀਗਾ, ਉਹ ਡੇਰੇ ਵਿੱਚ ਰਾਤ ਕੱਟੀ। ਤੇ ਇੱਥੇ ਹੀ ਇਹਨੇ ਮਾਤਾ ਨੈਣਾ ਦੇਵੀ ਨੂੰ ਅਰਦਾਸ ਕੀਤੀ ਵੀ ਜੇ ਮੇਰਾ ਕੰਮ ਸਫਲ ਹੋ ਜੇ ਤੇ ਮੈਂ ਸੋਨੇ ਦਾ ਛਤਰ ਚੜਾਉਣ ਆਪ ਖੁਦ ਆਊਂਗਾ ਮੰਦਰ ਵਿੱਚ।
ਠੀਕ ਹੈ।
ਇਹ ਜਿਹੜਾ ਪਿੰਡ ਆ ਦੋਦਰਾ ਭਾਦਰਾ, ਇਹ ਹਰਿਆਊ ਤੋਂ ਤਕਰੀਬਨ 10-12 ਕਿਲੋਮੀਟਰ ਦੀ ਬਾਟ ਤੇ। ਅਗਲੇ ਦਿਨ ਉਹ ਦੋਦਰੇ ਭਾਦਰੇ ਦੇ ਖੇਤਾਂ ਵਿੱਚ ਇੱਕ ਖੂਹੀ ਸੀ, ਉੱਥੇ ਬੈਠ ਗਏ। ਉਹਨਾਂ ਨੇ ਡੋਗਰ ਨੂੰ ਮੁਕਾਬਲਾ ਕਰਨ ਦੀ, ਨਾਲੇ ਉਹਦੀ ਗਦਾਰੀ ਬਾਰੇ, ਤੂੰ ਆ ਮੇਰੇ ਭਰਾ ਨਾਲ ਇੱਦਾਂ ਪਾਪ ਕਮਾਇਆ, ਇਹ ਲਿਖ ਕੇ ਉੱਥੇ ਵਾਜੜੀ ਸੀ ਮੁੰਡਾ, ਉਹਨੂੰ ਦੇ ਕੇ ਤੇ ਉਹਨਾਂ ਨੇ ਉਹਦੇ ਘਰ ਭੇਜ ਦਿੱਤੀ। ਚਿੱਠੀ ਪੜ੍ਹ ਕੇ ਡੋਗਰ ਡਰਿਆ ਨਹੀਂ, ਸਗੋਂ ਖੁਸ਼ ਬੜਾ ਹੋਇਆ ਵੀ ਅੱਜ ਤੇ 2000 ਰੁਪਏ ਦਾ ਇਨਾਮ ਖੁਦ ਹੀ ਚੱਲ ਕੇ ਦਾਰਾਂ ਦੇ ਆ ਗਿਆ।
ਜੀ।
ਡੋਗਰ ਦੀ ਪਤਨੀ ਸਿਆਣੀ ਸੀ, ਉਹਨੇ ਸਮਝਾਇਆ ਵੀ ਜੇ ਉਹ ਆਇਆ ਵਾ ਤੇ ਉਹ ਇੱਦਾਂ ਹੀ ਥੋੜ੍ਹਾ ਮੂੰਹ ਚੁੱਕ ਕੇ ਆ ਗਿਆ ਹੋਊਗਾ, ਪੂਰੀ ਤਿਆਰੀ ਨਾਲ ਆਇਆ, ਤੇ ਤੂੰ ਨਾ ਜਾ, ਤੂੰ ਸਮਾਂ ਕੱਢ, ਜਦੋਂ ਮੌਕਾ ਆਊਗਾ ਉਦੋਂ ਆਪਣਾ ਵਾਰ ਕਰ ਲਈਂ। ਪਰ ਡੋਗਰ ਜਿਵੇਂ ਬੰਦੇ ਦਾ ਹੰਕਾਰ ਹੋਵੇ ਤੇ ਮੌਤ ਆਈ ਹੋਵੇ ਜਦੋਂ ਸਿਰ ਤੇ ਕੂਕਦੀ ਹੈ, ਉਦੋਂ ਬੰਦਾ ਕਿਸੇ ਦੀ ਗੱਲ ਨਹੀਂ ਸੁਣਦਾ। ਉਹਨੇ ਘਰ ਵਾਲੇ ਨੂੰ ਕਿਹਾ ਵੀ ਅੱਜ ਜੇ ਮੈਂ ਆਊਂਗਾ ਨਾ ਘਰੋਂ ਵਾਪਸ ਤੇ ਜਿਉਣੇ ਦਾ ਸਿਰ ਲੈ ਕੇ ਆਊਂਗਾ, ਉੱਦਾਂ ਮੈਂ ਘਰ ਨਹੀਂ ਵੜਨਾ।
ਡੋਗਰ ਦੇ ਸਰ ਦੋ ਵਿਆਹ ਹੋਏ?
ਹਾਂ, ਉਹਦੇ ਦੋ ਵਿਆਹ ਸੀ, ਕਿਉਂਕਿ ਮੁਸਲਮਾਨਾਂ ਵਿੱਚ ਪੰਜ ਵਿਆਹ ਕਰਨ ਦੀ ਆਗਿਆ ਵਾ, ਤੇ ਉਹਦੇ ਦੋ ਵਿਆਹ ਸੀ।
ਠੀਕ ਹੈ। ਹਾਂਜੀ। ਠੀਕ ਹੈ।
ਉਹ ਆਪਣੇ 8-10 ਸਾਥੀਆਂ ਨੂੰ ਜਿਹੜੇ ਉਹਦੇ ਨਾਲ ਪੈਗ ਪਿਆਲੇ ਦੇ ਭਾਈਵਾਲ ਸੀਗੇ, ਲੈ ਕੇ ਘੋੜਿਆਂ ਤੇ ਸਵਾਰ ਹੋ ਕੇ ਤੇ ਦੋਦਰੇ ਭਾਦਰੇ ਵੱਲ ਨੂੰ ਚੱਲ ਪਏ।
ਅੱਛਾ, ਇਹ ਜਦੋਂ ਉਹਦੀ ਚਿੱਠੀ ਆਈ ਆ ਤੇ ਡੋਗਰ ਆਪ ਗਿਆ ਵਾ ਵੀ ਜਿਉਣੇ ਕੋਲ?
ਹਾਂ, ਇਹ ਉਹਦੇ ਕੋਲ।
ਵਿਖਾਇਆ ਜਾਂਦਾ ਵਾ ਵੀ ਜਿੱਦਾਂ ਜਿਉਣਾ ਆਇਆ, ਉਹਨੂੰ ਘਰੇ ਮਾਰਨ ਆਇਆ ਵਾ, ਤੇ ਉਹਨੂੰ ਸਿਕਿਉਰਿਟੀ ਦਿੱਤੀ ਸਰਕਾਰ ਨੇ ਵੀ ਨਹੀਂ, ਤੈਨੂੰ ਧਮਕੀ ਮਿਲੀ ਆ ਤੇ ਤੈਨੂੰ ਸਿਕਿਉਰਿਟੀ ਦਿੰਦੇ ਆ।
ਧਮਕੀ ਤਾਂ ਉਹਨੇ ਦਿੱਤੀ ਨਹੀਂ, ਉਹ ਤਾਂ ਜਦੋਂ ਉਹਨੂੰ ਚਿੱਠੀ ਮਿਲੀ ਉਦੋਂ ਹੀ ਚੱਲ ਪਿਆ।
ਹਾਂਜੀ। ਅੱਛਾ।
ਉਹ ਤਾਂ ਦੋ ਦਿਨੇ ਬਾਅਦ ਉਹਨੇ ਭੇਜਿਆ, ਉਹ 5-7 ਕਿਲੋਮੀਟਰ ਰਸਤਾ ਹੋਊਗਾ, ਸੈਂਟਰ 'ਚ ਬੈਠਾ ਸੀਗਾ ਉਹ। ਉਹ ਮੇਰੇ ਕੋਲ ਕਿੱਲਾ ਨੰਬਰ ਵੀ ਸੀਗਾ, ਫਰਦ ਵੀ ਸੀਗੀ, ਉਹ ਕਿਤੇ ਗੁੰਮ ਗੰਮ ਹੋ ਗਈ ਕਿਤੇ, ਜਦੋਂ ਸਮਾਨ ਇੱਧਰ ਬਦਲੀਆਂ ਬਦਲੀਆਂ ਹੁੰਦੀਆਂ ਉਹ ਵਿੱਚੋਂ ਲੱਭੀ ਨਹੀਂ ਮੁੜ ਕੇ ਮੈਨੂੰ।
ਅੱਛਾ। ਠੀਕ ਹੈ ਜੀ।
ਤੇ ਵੈਸੇ ਉਹ ਜਿਹੜਾ ਜ਼ਮਾਨਾ ਸੀ ਨਾ, ਉਦੋਂ ਕਿਸੇ ਨੂੰ ਕੋਈ ਸਿਕਿਉਰਿਟੀ ਸਕਿਉਰਟੀ ਨਹੀਂ ਸੀ ਮਿਲਦੀ ਹੁੰਦੀ। ਇਹਦਾ ਜਿਹੜੇ ਡਾਇਰੈਕਟਰ ਨੇ, ਇਹ ਨਵੇਂ ਜ਼ਮਾਨੇ ਦੇ ਆ, ਇਹ ਅੱਜ ਕੱਲ੍ਹ ਕਹਿੰਦੇ ਆ ਵੀ ਜਿੱਦਾਂ ਸਾਡੇ ਇੱਥੇ ਇੱਕ ਰਿਵਾਜ ਆ ਸੱਜੇ ਪੱਖੀ ਪਾਰਟੀਆਂ ਦਾ, ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਬਾਰੇ ਕੁਛ ਬੋਲ ਕਬੋਲ ਬੋਲ ਦਿਓ, ਕੋਈ ਖਾੜਕੂ ਸਿੰਘਾਂ ਬਾਰੇ ਬੋਲ ਕਬੋਲ ਬੋਲ ਦਿਓ, ਸਿਰਫ ਗਨਮੈਨ ਲੈਣ ਵਾਸਤੇ ਇਹੋ ਜਿਹੇ ਕੰਮ ਕਰਦੇ ਆ।
ਹਾਂਜੀ। ਠੀਕ ਹੈ ਜੀ।
ਉਦੋਂ ਇਹ ਰਿਵਾਜ ਨਹੀਂ ਸੀਗਾ, ਉਦੋਂ ਆਪਣੀ ਕੀਤੀ ਆਪ ਹੀ ਝੱਲਣੀ ਪੈਂਦੀ ਸੀ। ਤੇ ਉਹ ਜਦੋਂ ਨਾ ਇਹਨੂੰ ਟਾਈਮ ਵੀ ਕਿੱਥੇ ਮਿਲਿਆ ਉਹਨੂੰ, ਕਿਤੇ ਜਾਣ ਦਾ ਟਾਈਮ ਤੇ ਮਿਲਿਆ ਨਹੀਂ ਉਹਨੂੰ।
ਹਾਂਜੀ।
ਉਹਦੇ ਚਿੱਠੀ ਆਈ ਤੇ ਨਾਲ ਹੀ ਚੱਲ ਪਿਆ ਉਹ, ਸਾਰਾ ਘੰਟੇ ਡੇਢ ਘੰਟੇ ਜੀ ਉਹ ਉੱਥੇ ਪਹੁੰਚ ਗਿਆ ਹੋਣਾ ਵਾ।
ਅੱਛਾ।
ਪਰ ਉਹਦੇ ਸਾਥੀ ਜਿਹੜੇ ਸੀ, ਉਹ ਜਿਉਣੇ ਮੌੜ ਦਾ ਨਾਂ ਬੜਾ ਸੀ, ਮਸ਼ਹੂਰ ਬਹੁਤ ਜ਼ਿਆਦਾ ਸੀਗਾ। ਤੇ ਸਾਥੀ ਉਹਦੇ ਜਿਹੜੇ ਆ, ਉਹ ਉਹਨਾਂ ਸੋਚਿਆ ਵੀ ਆਪਾਂ ਨੂੰ ਕੀ ਲੋੜ ਮਰਨ ਦੀ, ਇਹਨੇ ਕਿਸੇ ਨਾਲ ਫੜਾਇਆ, ਪੈਸੇ ਇਹਨੇ ਖਾਧੇ ਆ, ਨਾਮ ਇਹਨੇ ਲਿਆ, ਤੇ ਅਸੀਂ ਇਹ ਥਾਂ ਤੇ ਕਿਉਂ ਗੋਲੀਆਂ ਖਾਈਏ।
ਉਹਨਾਂ ਦੀ ਵੀ ਨੀਤ ਮਾੜੀ ਹੋ ਗਈ ਫਿਰ।
ਨੀਂਦ ਉਹਨਾਂ ਦੀ ਮਾੜੀ ਹੋ ਗਈ, ਉਹ ਵਿੱਚੋਂ ਸਾਰੇ ਰਸਤੇ 'ਚ ਖਿਸਕ ਗਏ।
ਹਾਂਜੀ।
ਇਹ ਜਦੋਂ ਮੈਂ ਵੇਖਿਆ ਵੀ ਮੈਂ ਤਾਂ ਇਕੱਲਾ ਹੀ ਰਹਿ ਗਿਆ, ਪਰ ਜਦੋਂ ਹੁਣ ਇਹ ਘਰੋਂ ਫੜਾਂ ਫੁੜਾਂ ਮਾਰ ਕੇ ਆਇਆ ਸੀਗਾ ਤੇ ਇਹ ਚਲੋ ਇਹ ਪਹੁੰਚ ਗਿਆ।
ਠੀਕ ਹੈ ਜੀ।
ਜਦੋਂ ਜਿਉਣੇ ਨੇ ਉਹਨੂੰ ਵੇਖਿਆ ਇਕੱਲੇ ਆਉਂਦੇ ਨੂੰ, ਤੇ ਉਹਨੇ ਆਪਣੇ ਸਾਥੀਆਂ ਕੋਲ ਤਾਰੀਫ ਵੀ ਕੀਤੀ, ਯਾਰ ਬੰਦਾ ਤਾਂ ਕਹਿੰਦਾ ਦਲੇਰ ਆ, ਗਦਾਰੀ ਤੇ ਇਹਨੇ ਕੀਤੀ ਆ, ਪਰ ਵੇਖੋ ਇਕੱਲਾ ਹੀ ਲੜਨ ਵਾਸਤੇ ਆ ਗਿਆ। ਜਦੋਂ ਆਹਮੋ ਸਾਹਮਣੇ ਹੋਏ, ਗੱਲਬਾਤ ਹੋਈ, ਤਾਂ ਜਿਉਣੇ ਨੇ ਉਹਨੂੰ ਉਹਦੀਆਂ ਲਾਹਨਤਾਂ ਪਾਈਆਂ ਕਿ ਤੂੰ ਮੇਰੇ ਭਰਾ ਨਾਲ ਐਂ ਕੀਤਾ ਸੀਗਾ, ਮੈਂ ਤਾਂ ਹੁਣ ਤੱਕ ਤੈਨੂੰ ਆਪਣੇ ਭਰਾਵਾਂ ਦੀ ਥਾਂ ਹੀ ਸਮਝੀ ਗਿਆ ਕਿ ਮੇਰੇ ਭਰਾ ਦਾ ਯਾਰ ਸੀਗਾ, ਇਹ ਕਰਤੂਤ ਤੈਨੂੰ ਨਹੀਂ ਸੀ ਕਰਨੀ ਚਾਹੀਦੀ। ਚਲੋ ਉਹਨੇ ਕਿਹਾ ਫਿਰ ਵੀ ਚੱਲ ਤੂੰ ਵੱਡਾ ਵਾ, ਪਹਿਲਾ ਵਾਰ ਤੂੰ ਕਰ ਲਾ। ਫਿਰ ਆਪਣੇ ਸਾਥੀਆਂ ਨੂੰ ਕਿਹਾ ਵੀ ਭਾਈ ਜੇ ਮੈਂ ਮਰ ਵੀ ਗਿਆ ਇਹਦੇ ਹੱਥੋਂ ਤੇ ਤੁਸੀਂ ਇਸ ਦੇ ਵਿੱਚ ਨਹੀਂ ਪੈਣਾ, ਤੁਸੀਂ ਚੁੱਪ ਕਰਕੇ ਵਾਪਸ ਚਲੇ ਜਾਣਾ, ਇਹਦਾ ਕਤਲ ਨਹੀਂ ਕਰਨਾ।
ਠੀਕ ਹੈ ਜੀ।
ਚਲੋ ਫਿਰ ਵੀ ਉਹ ਡਰਿਆ ਸੀਗਾ ਆਪਣਾ ਡੋਗਰ, ਉਹਨੇ ਜਦੋਂ ਨਿਸ਼ਾਨਾ ਲੈ ਕੇ ਗੋਲੀ ਮਾਰੀ ਤੇ ਨਿਸ਼ਾਨਾ ਨਹੀਂ ਲੱਗਾ, ਕਿਉਂਕਿ ਨਿਸ਼ਾਨਾ ਜਿਹੜਾ ਲਾਉਣਾ ਇਹ ਹਰ ਹਰ ਸਾਰੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਹਨੇ ਸਿਰ ਦਾ ਨਿਸ਼ਾਨਾ ਲੈ ਕੇ ਗੋਲੀ ਮਾਰੀ ਤੇ ਗੋਲੀ ਲੱਗੀ ਨਹੀਂ, ਉਹਦੀ ਜਿਹੜੀ ਪੱਗ ਦਾ ਸ਼ਮਲਾ ਸੀਗਾ ਉਹ ਪਾੜ ਕੇ ਲੰਘ ਗਈ। ਜਿਉਣੇ ਨੇ ਉਹ ਫਿਰ ਜਦੋਂ ਵੇਖਿਆ ਵੀ ਇਹਦਾ ਕੰਮ ਖਰਾਬ ਹੋ ਗਿਆ, ਉਹਨੇ ਇੱਕਦਮ ਘੋੜੀ ਵਾਪਸ ਮੋੜੀ ਤੇ ਭੱਜਣ ਲੱਗਾ ਤੇ ਜਿਉਣੇ ਨੇ ਉਹਦੇ ਪੱਟ ਦੀ ਗੋਲੀ ਮਾਰੀ, ਜਿਹਦੇ ਨਾਲ ਉਹ ਥੱਲੇ ਡਿੱਗ ਪਿਆ। ਫਿਰ ਇਹਨੇ ਪਹਿਲਾਂ ਉਹਨੂੰ ਰੱਜ ਕੇ ਕੁੱਟਿਆ ਤੇ ਕੁੱਟ ਕੇ ਮੁੜ ਕੇ ਕਿਰਪਾਨ ਨਾਲ ਉਹਦਾ ਸਿਰ ਵੱਢ ਕੇ ਉੱਥੇ ਖੂਹੀ ਤੇ ਰੱਖਤਾ ਤੇ ਨਾਲ ਇੱਕ ਚਿੱਠੀ ਲਿਖ ਕੇ ਰੱਖਤੀ ਵੀ ਇਹ ਜਿਹੜਾ ਕਤਲ ਆ ਇਹ ਮੈਂ ਕੀਤਾ, ਇਹ ਕਿਸੇ ਹੋਰ ਨੂੰ ਪੁਲਿਸ ਜਿਹੜੀ ਤੰਗ ਨਾ ਕਰੇ। ਇਸ ਤੋਂ ਬਾਅਦ ਫਿਰ ਇਹ ਤਾਂ ਇਹਦੀ ਬੱਲੇ ਬੱਲੇ ਹੋ ਗਈ ਸਾਰੇ ਪਾਸੇ, ਪਿੰਡ ਵਾਲਿਆਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਬੜਾ ਬਹਾਦਰੀ ਦਾ ਕੰਮ ਕੀਤਾ ਤੇ ਉਹ ਸਮਝ ਲਓ ਪੂਰਾ ਮਸ਼ਹੂਰ ਹੋ ਗਿਆ ਪੰਜਾਬ 'ਚ ਤੇ ਗਦਾਰੀ ਤੇ ਯਾਰ ਮਾਰ ਕਰਨ ਵਾਲਿਆਂ ਤੋਂ ਬਦਲਾ ਲੈਣ ਦਾ ਪ੍ਰਤੀਕ ਬਣ ਗਿਆ।
ਠੀਕ ਹੈ ਜੀ।
ਕੁਛ ਦਿਨਾਂ ਬਾਅਦ ਜਿਹੜਾ ਜਿਉਣਾ ਮੌੜ ਸੀ, ਉਹ ਸਾਧਾਂ ਦਾ ਭੇਸ ਬਣਾ ਕੇ, ਨਾਲ ਉਹਦੇ ਚਤਰਾ ਸੀਗਾ, ਤੇ ਉਹ ਛਤਰ ਚੜਾਉਣ ਲਈ ਜੋ ਉਹਨੇ ਸੁੱਖਾਂ ਸੁੱਖੀ ਸੀ, ਉਹ ਨੈਣਾ ਦੇਵੀ ਦੇ ਮੰਦਰ ਵੱਲ ਨੂੰ ਚੱਲ ਪਿਆ।
ਕਹਿੰਦੇ ਜਿਉਣੇ ਦੇ ਬੰਦਿਆਂ ਚੋਂ ਕਿਸੇ ਨੇ ਗਦਾਰੀ ਕੀਤੀ, ਪੁਲਿਸ ਨੂੰ ਦੱਸਿਆ ਗਿਆ।
ਹਾਂ, ਇਹਦਾ ਇੱਕ ਸਾਥੀ ਸੀ ਬਚਨਾ, ਉਹਨੇ ਇਨਾਮ ਦੇ ਲਾਲਚ ਵਿੱਚ ਆ ਕੇ ਮੁਖਬਰੀ ਕਰਤੀ ਜੀਂਦ ਰਿਆਸਤ ਕੋਲ, ਪੁਲਿਸ ਜਿਹੜਾ ਵੀ ਉਹਨੂੰ ਥਾਣਾ ਪੈਂਦਾ ਹੋਊਗਾ ਉਦੋਂ, ਵੀ ਇਹ ਜਿਹੜਾ ਜਿਉਣਾ ਵਾ ਸਾਉਣ ਦੀ ਅਸ਼ਟਮੀ ਨੂੰ ਛਤਰ ਚੜਾਊਗਾ।
ਠੀਕ।
ਪੁਲਿਸ ਨੇ ਸਾਰਾ ਮੰਦਰ ਨੂੰ ਘੇਰਾ ਪਾ ਲਿਆ। ਜਿਹੜਾ ਜਿਉਣਾ ਮੌੜ ਆ ਤੇ ਨੱਕ ਤੇ ਕਿਤੇ ਕਾਫੀ ਦੇਰ ਪਹਿਲਾਂ ਘੋੜੀ ਨੇ ਪੌੜ ਮਾਰਿਆ ਸੀ ਤੇ ਇਹਦੇ ਜ਼ਖਮ ਦਾ ਨਿਸ਼ਾਨ ਸੀ ਪੁਰਾਣਾ। ਨੱਕ ਦੇ ਉਹ ਨਿਸ਼ਾਨ ਤੋਂ ਜਿਹੜਾ ਇਹ ਫੜਿਆ ਗਿਆ, ਇਹਦੀ ਸ਼ਨਾਖਤ ਹੋ ਗਈ। ਪਰ ਜਦੋਂ ਇਹ ਸ਼ਨਾਖਤ ਹੋਈ ਤਾਂ ਇਹਨੇ ਪੁਲਿਸ ਤੋਂ ਬਚਣ ਲਈ ਜਦੋਂ ਇਹ ਭੱਜਾ ਤੇ ਇਹ ਇੱਕ ਖੱਡ ਵਿੱਚ ਡਿੱਗ ਪਿਆ, ਜਾਂ ਛਾਲ ਮਾਰਤੀ ਜਾਂ ਡਿੱਗ ਪਿਆ। ਉੱਥੇ ਨੈਣਾ ਦੇਵੀ ਦੇ ਮੰਦਰ ਜਾਈਏ ਤੇ ਅਜੇ ਵੀ ਇੱਕ ਪੁਆਇੰਟ ਤੇ ਲਿਖਿਆ ਹੋਇਆ ਵੀ ਇੱਥੋਂ ਜਿਉਣੇ ਮੌੜ ਨੇ ਛਾਲ ਮਾਰੀ ਸੀ।
ਅੱਛਾ।
ਉਹ ਲੱਤ ਟੁੱਟ ਗਈ ਤੇ ਇਹਦੇ ਚਤਰਾ ਵਾਲੇ ਫੜਿਆ ਗਿਆ। ਉਹ ਚਤਰੇ ਨੂੰ ਪੁੱਛਿਆ ਵੀ ਇਹ ਕੌਣ ਆ? ਕਹਿੰਦਾ ਮੈਨੂੰ ਤੇ ਪਤਾ ਨਹੀਂ, ਸਾਧ ਹੈ ਕੋਈ, ਮੈਂ ਤੇ ਨਾਲ ਰਲ ਗਿਆ ਰਾਹ ਦੇ ਵਿੱਚੋਂ, ਗੱਲਾਂ ਬਾਤਾਂ ਮਾਰਦੇ ਤੁਰੇ ਆਏ ਆ।
ਅੱਛਾ, ਇਹ ਉੱਥੇ ਫੜਿਆ ਗਿਆ ਸੀ।
ਹਾਂ, ਇਹ ਉੱਥੇ ਫੜਿਆ ਗਿਆ।
ਫਿਲਮਾਂ ਕਹਾਣੀਆਂ 'ਚ ਦਿਖਾਇਆ ਜਾਂਦਾ ਵਾ ਵੀ ਉੱਥੇ ਗੋਲੀ ਮਾਰਤੀ ਸੀ ਇਹਨੂੰ, ਕਹਿੰਦੇ ਮਾਤਾ ਨੇ ਇਹਨੂੰ ਕਿਹਾ ਸੀ ਵੀ ਤੂੰ ਪਿੱਛੇ ਮੁੜ ਕੇ ਨਾ ਵੇਖੀ। ਇਦਾਂ ਦੀ ਗੱਲਬਾਤ ਆ ਨਾ।
ਇਹ ਤਾਂ ਕਹਾਣੀ ਵੇਖੋ ਥੋੜਾ ਜਿਹਾ ਬਣਾਉਣ ਵਾਸਤੇ ਜਿਹੜੀ ਇਹ ਅਸਲ ਤੇ ਇਹ ਇਤਿਹਾਸ ਬਾਰੇ ਆਪਣੇ ਜਿਹੜੇ ਡਾਇਰੈਕਟਰ ਫਿਲਮਾਂ ਵਾਲੇ ਜਾਂ ਪ੍ਰੋਡਿਊਸਰ ਨੇ, ਇੱਕ ਬਹੁਤੀ ਖੋਜ ਤੇ ਕਰਦੇ ਨਹੀਂ, ਜੋ ਗਾਣਿਆਂ ਚੱਲਿਆ ਆ ਰਿਹਾ ਦੱਬੀ ਜਾਂਦੇ।
ਅੱਛਾ।
ਹੁਣ ਵੇਖੋ ਤੁਸੀਂ, ਉਹ ਕੋਈ ਡਾਕੂ ਸੀਗਾ ਤੇ ਉਹ ਮੰਦਰ 'ਚ ਪਹੁੰਚਿਆ ਤੇ ਮਾਤਾ ਵੀ ਪ੍ਰਗਟ ਹੋ ਗਈ ਉਹਦੇ ਸਾਹਮਣੇ।
ਹਾਂਜੀ। ਆਹ, ਉਹਨੇ ਤੇ ਡਾਕੇ ਮਾਰੇ ਸਾਰੀ ਉਮਰ।
ਹੁਣ ਲੋਕਾਂ ਦੀ ਜ਼ਿੰਦਗੀ ਲੰਘ ਜਾਂਦੀ ਆ ਤਪੱਸਿਆ ਕਰਦਿਆਂ ਦੀ। ਜੇ ਆਪਾਂ ਵਿਸ਼ਵਾਸ ਕਰਦੇ ਹਾਂ ਇਸ ਗੱਲ 'ਚ, ਖੈਰ ਜਿਹੜੇ ਕਈ ਲੋਕ ਤਾਂ ਵਿਸ਼ਵਾਸ ਨਹੀਂ ਕਰਦੇ ਵੀ ਰੱਬ ਹੈਗਾ ਵੀ ਹੈ, ਪਰ ਮਾਤਾ ਉਸੇ ਵੇਲੇ ਪ੍ਰਗਟ ਹੋ ਗਈ ਤੇ ਮਾਤਾ ਨੇ ਉਹਨਾਂ ਗੱਲਾਂ ਬਾਤਾਂ ਵੀ ਕਾਫੀ ਕੀਤੀਆਂ।
ਹਾਂਜੀ। ਹੂੰ।
ਤੇ ਪਿੱਛੇ ਮੁੜ ਕੇ ਵੇਖਣ ਵਾਲੀ ਸ਼ਰਤ ਜਿਹੜੀ ਆ, ਇਹ ਕਿਉਂ ਲਾਊਗੀ ਮਾਤਾ? ਰੱਬ ਤਾਂ ਸਾਰੇ ਪਾਸੇ ਹੀ ਆ, ਅੱਗੇ ਉੱਪਰ ਸਾਰੇ ਪਾਸੇ ਰੱਬ ਹੈ, ਜਿੱਥੇ ਮਰਜ਼ੀ ਵੇਖੋ।
ਸਹੀ ਗੱਲ। ਹਾਂਜੀ।
ਇਹੋ ਸਾਡੇ ਸ਼ਾਸਤਰਾਂ 'ਚ ਲਿਖਿਆ ਗਿਆ।
ਹਾਂਜੀ।
ਖੈਰ ਚਲੋ ਇਹ ਕਹਾਣੀਆਂ ਬਣਾਉਂਦੇ ਆ, ਗਾਇਕਾਂ ਨੇ ਬਣਾਤੀਆਂ ਜਾਂ ਉਹ ਵੀ ਦੱਬੀ ਗਏ ਆਪਣੇ ਫਿਲਮਾਂ ਵਾਲੇ ਵੀ। ਉਹ ਉਹਨੂੰ ਲੈ ਆਏ ਫੜ ਕੇ, ਗ੍ਰਿਫਤਾਰ ਕਰਕੇ ਸੰਗਰੂਰ। ਪਿੰਡ ਵਾਲੇ ਬੁਲਾਏ ਤੇ ਪਿੰਡ ਵਾਲਿਆਂ ਨੇ ਵੀ ਇਹੋ ਕਹਿ ਤਾ ਵੀ ਸਾਨੂੰ ਨਹੀਂ ਪਤਾ ਕੌਣ ਆ, ਅਸੀਂ ਤੇ ਪਛਾਣਦੇ ਨਹੀਂ, ਜਿਉਣਾ ਮੌੜ ਤੇ ਹੈ ਨਹੀਂ, ਹੋ ਸਕਦਾ ਕੋਈ ਹੋਰ ਹੋਵੇ, ਨੱਕ ਦੇ ਨਿਸ਼ਾਨ ਤੇ ਕਈਆਂ ਦੇ ਹੋਊਗਾ।
ਹੂੰ।
ਉੱਥੇ ਫਿਰ ਪੁਲਿਸ ਨੇ ਇਹ ਗੇਮ ਖੇਡੀ, ਉਹਨਾਂ ਨੇ ਇਹਦੀ ਭੈਣ ਬਿਸ਼ਨੀ ਨੂੰ ਬੁਲਾ ਲਿਆ। ਤੇ ਜਦੋਂ ਬਿਸ਼ਨੀ ਆਈ, ਉਹਨੇ ਵੇਖਿਆ ਲੱਤ ਟੁੱਟੀ ਪਈ, ਮੇਰਾ ਭਰਾ, ਉਹ ਧਾ ਕੇ ਉਹਦੇ ਗਲ ਲੱਗ ਉੱਚੀ ਰੋਣੇ ਵੀ ਜਿੱਦਾਂ ਭੈਣਾਂ ਦੁੱਖ ਹੁੰਦਾ ਭਰਾਵਾਂ ਦਾ ਵੀ ਭਰਾ ਤੈਨੂੰ ਕੀ ਹੋ ਗਿਆ, ਇੱਕ ਦੁੱਖ ਪੁਲਿਸ ਨੇ ਫੜ ਲਿਆ ਉਹਨੂੰ। ਬਸ ਫਿਰ ਇਹ ਪਤਾ ਲੱਗਿਆ ਵੀ ਇਹ ਜਿਉਣਾ ਹੀ ਆ। ਉਹਨੂੰ 1903-4 ਦੇ ਕਰੀਬ ਸੰਗਰੂਰ ਜਿਹੜੀ ਜੇਲ੍ਹ ਸੀ, ਉੱਥੇ ਫਾਂਸੀ ਤੇ ਲਟਕਾ ਦਿੱਤਾ ਗਿਆ। ਸੰਸਕਾਰ ਦਾ ਇਹਦੀ ਲਾਸ਼ ਦੇ ਦਿੱਤੀ, ਸੰਸਕਾਰ ਦਾ ਇਹ ਪਿੰਡ ਹੋਇਆ ਸੀਗਾ।
ਇਹ ਇੱਥੇ ਇੱਕ ਹੋਰ ਦੱਸਣ ਵਾਲੀ ਗੱਲ ਆ, ਕਿਸ਼ਨਾ ਤੇ ਚਤਰਾ ਜਿਹੜਾ ਵਾ, ਇਹ ਦੋਵੇਂ ਆਪੋ ਆਪਣੀ ਕੈਦ ਪੂਰੀ ਕੱਟ ਕੇ ਤੇ ਪਿੰਡ ਆ ਗਏ ਸੀ। ਕਿਸ਼ਨਾ ਸਭ ਕੁਝ ਛੱਡ ਛਡਾ ਕੇ, ਕਿਉਂਕਿ 20 ਸਾਲ ਦੀ ਕੈਦ ਕੱਟਣ ਤੋਂ ਬਾਅਦ ਬੰਦਾ ਸੁਧਰ ਜਾਂਦਾ, ਉਹ ਆਪਣਾ ਖੇਤੀਬਾੜੀ ਕਰਨ ਲੱਗ ਪਿਆ, ਪਰ 5-6 ਸਾਲ ਬਾਅਦ ਉਹ ਸੱਪ ਲੜ ਕੇ ਮਰ ਗਿਆ। ਚਤਰਾ ਜਿਹੜਾ ਹੈ ਬਜ਼ੁਰਗ ਹੋਣ ਤੱਕ ਜੀਂਦਾ ਰਿਹਾ। ਇਹ ਜਿਹੜੀਆਂ ਵੀ ਜਿਉਣੇ ਬਾਰੇ ਗੱਲਾਂ ਦੱਸੀਆਂ ਵਾ, ਇਹ ਸਾਰੀਆਂ ਚਤਰੇ ਨੇ ਲੋਕਾਂ ਨੂੰ ਦੱਸੀਆਂ, ਜਿਹੜੀਆਂ ਕਿ ਅੱਗੇ ਤੋਂ ਅੱਗੇ ਚੱਲੀ ਆ ਰਹੀਆਂ। ਤੇ ਜਿਉਣਾ ਜਿਹੜਾ ਸੀਗਾ, ਇਹ ਪੂਰਾ ਫਿੱਟ ਸੀ ਸਰੀਰ ਇਹਦਾ, ਕੱਦ ਇਹਦਾ 5 ਫੁੱਟ 10 ਇੰਚ ਸੀਗਾ, ਰੰਗ ਇਹਦਾ ਕਣਕ ਵਰਨਾ ਸੀ, ਦਾੜ੍ਹੀ ਕੇਸ ਰੱਖੇ ਹੋਏ ਸੀਗੇ, ਤਿੱਖੇ ਜਿਹੇ ਨੈਣ ਨਕਸ਼ੀ ਤੇ ਕੁੜਤਾ ਚਾਦਰਾ ਪਹਿਨਦਾ ਸੀ। ਹੁਣ ਫਿਲਮਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ, ਕਦੀ ਸ਼ਰਾਬ ਪੀਂਦਾ ਵਿਖਾ ਦਿੰਦੇ ਆ, ਕਦੀ ਆਸ਼ਕੀ ਕਰਦਾ ਵਿਖਾ ਦਿੰਦੇ ਆ, ਕਦੀ ਮਸ਼ੂਕਾਂ ਵਿਖਾ ਦਿੱਤੀਆਂ, ਕਦੀ ਗਾਣੇ ਬੋਲਦਾ ਫਿਰਦਾ।
ਜਿਉਣੇ ਦਾ ਵਿਆਹ ਨਹੀਂ ਹੋਇਆ?
ਨਾ, ਜਿਉਣੇ ਦਾ ਵਿਆਹ ਨਹੀਂ ਸੀ ਹੋਇਆ। ਜਿਉਣੇ ਨੂੰ ਪਤਾ ਸੀ ਵੀ ਆਖਰ ਤਾਂ ਮੇਰੀ ਜਿਹੜੀ ਪੁਲਿਸ ਦੀ ਗੋਲੀ ਦੀ ਤੇ ਜਾਂ ਫਾਂਸੀ ਮੈਨੂੰ ਲੱਗਣੀ ਹੈ, ਕਿਉਂ ਜ਼ਿੰਦਗੀ ਬਰਬਾਦ ਕਰਨੀ ਕਿਸੇ ਦੀ। ਕਿਸ਼ਨੇ ਦਾ ਵੀ ਵਿਆਹ ਨਹੀਂ ਸੀ ਹੋਇਆ, ਜਿਉਣੇ ਦਾ ਵੀ ਵਿਆਹ ਨਹੀਂ ਸੀ ਹੋਇਆ।
ਫਿਲਮਾਂ ਵਾਲੇ ਤੇ ਇਤਿਹਾਸ ਹੀ ਬਦਲ ਦਿੰਦੇ ਨੇ।
ਸਾਰਾ ਇਤਿਹਾਸ ਬਦਲ ਦਿੰਦੇ ਆ। ਬਸ ਸਾਡਾ ਇਤਿਹਾਸ ਢਾਡੀਆਂ ਰਾਗੀਆਂ ਨੇ ਲਿਖਿਆ, ਜੋ ਬੋਲੀ ਜਾਂਦੇ ਆ ਪੈਸੇ ਲੈਣ ਦੀ ਖਾਤਰ, ਲੋਕਾਂ ਨੂੰ ਜੋਸ਼ ਲਿਆਉਣ ਵਾਸਤੇ, ਲੋਕ ਖੁਸ਼ ਹੋ ਜਾਂਦੇ ਆ।
ਠੀਕ ਹੈ।
ਜਿਉਣਾ, ਇਸ ਕਰਕੇ ਇਹਨਾਂ ਤਿੰਨਾਂ ਭਰਾਵਾਂ ਦੀ ਅਗਾਂਹ ਕੋਈ ਔਲਾਦ ਨਹੀਂ ਸੀ ਤੇ ਜ਼ਮੀਨ ਬਾਅਦ ਚ ਫਿਰ ਜਿਵੇਂ ਇਹ ਬੇਔਲਾਦ ਮਰ ਗਏ ਤੇ ਸ਼ਰੀਕਾਂ ਦੇ ਨਾਲ ਚਾਚੇ ਤਾਏ ਜਾਂ ਫੁੱਫੜ ਹੋਣੇ, ਉਹਨਾਂ ਦੇ ਨਾਲ ਲੱਗੀ। ਪਿੰਡ ਵਿੱਚ ਇਹਦਾ ਬਹੁਤ ਸੋਹਣਾ ਬੁੱਤ ਬਣਾ ਕੇ ਲਾਇਆ ਲੋਕਾਂ ਨੇ ਤੇ 11, 12, 13 ਫੱਗਣ ਨੂੰ 3 ਦਿਨ ਉੱਥੇ ਵਧੀਆ ਮੇਲਾ ਭਰਦਾ। ਇਸ ਤੋਂ ਲੱਗਦਾ ਕਿ ਇਹਦੀ ਜਿਹੜੀ ਫਾਂਸੀ ਲਾਈ ਇਹਨੂੰ 1903 ਜਾਂ 1904 ਵਿੱਚ, ਇਹ 11, 12 ਜਾਂ 13 ਫੱਗਣ ਨੂੰ ਲਾਈ ਗਈ।
ਠੀਕ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੇਖੋ, ਜੇ ਚੰਗੀ ਲੱਗਦੀ ਆ ਤਾਂ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸਾਨੂੰ ਹੋਰ ਅੱਗੇ ਇਹੋ ਜਿਹੀਆਂ ਵੀਡੀਓ ਬਣਾਉਣ ਦਾ ਹੌਸਲਾ ਮਿਲੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।